ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਪਿਛਲੇ 2.5 ਮਹੀਨੇ ਦੇ ਵਿੱਚ 1/1/2025 ਤੋਂ ਲੈ ਕੇ 21/3/2025 ਤੱਕ ਐਨਡੀਪੀਐਸ ਤੇ ਆਰਮਜ਼ ਐਕਟ ਤੇ ਕਾਫੀ ਵੱਡਾ ਕ੍ਰੈਕਡਾਊਨ ਕੀਤਾ ਹੈ, ਜਿਹਦਾ ਡਾਟਾ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਇਹਦੇ 'ਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ 160 ਕੇਸ ਰਜਿਸਟਰ ਕੀਤੇ ਐਨਡੀਪੀਐਸ ਐਕਟ ਦੇ, ਜਿਹਦੇ ਵਿੱਚ ਅਸੀਂ 305 ਦੋਸ਼ੀ ਗ੍ਰਿਫਤਾਰ ਕੀਤੇ ਹੈ। ਇਹਦੇ 'ਚ ਅਸੀਂ ਹੈਰੋਇਨ 56 ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ, ਜਿਹੜੀ ਓਪੀਐਮ ਹੈ ਉਹ 6 ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ ਜੀ। ਜਿਹੜਾ ਆਈਸ ਡਰੱਗ ਹੈ ਉਹ ਹੈਗਾ 0.372 ਕੇਜੀ ਤੇ ਚਰਸ ਅਸੀਂ ਕੀਤੀ ਹੈ 0.050 ਕੇਜੀ ਤੇ ਨਾਰਕੋਟਿਕ ਪਾਊਡਰ ਅਸੀਂ ਕੀਤਾ ਹੈ 0.577 ਕੇਜੀ। ਤੇ ਇਹਦੇ ਨਾਲ ਨਾਲ ਅਸੀਂ 1550 ਇੰਜੈਕਸ਼ਨ ਰਿਕਵਰ ਕੀਤੇ ਹੈ ਤੇ 57,000 ਤੋਂ ਉੱਪਰ ਅਸੀਂ ਕੈਪਸੂਲਸ ਓਬਲੀਕ ਟੇਬਲੇਟਸ ਵੀ ਰਿਕਵਰ ਕੀਤੀਆਂ ਜੀ। ਤੇ ਜਿਹੜੇ ਅਸੀਂ ਡਰੱਗ ਪੈਡਲਰਸ ਅਰੈਸਟ ਕੀਤੇ ਹੈ, ਇਹਨਾਂ ਤੋਂ ਸਾਨੂੰ 35 ਲੱਖ 13,000 ਤੇ 10 ਰੁਪਏ ਡਰੱਗ ਮਨੀ ਵੀ ਰਿਕਵਰ ਹੋਈ ਹੈ। ਤੇ ਇਹਦੇ ਨਾਲ ਨਾਲ ਹੀ ਅਸੀਂ ਇਹਨਾਂ ਦੇ ਵਹੀਕਲਸ ਵੀ ਰਿਕਵਰ ਕੀਤੇ ਹੈ, ਜਿਹਦੇ ਵਿੱਚ 4 ਵੀਲਰਸ ਸਾਡੇ 11 ਹੈਗੇ ਆ ਤੇ 2 ਵੀਲਰਸ 19। ਤੇ ਜਿਹੜਾ ਸਾਡਾ ਆਰਮਸ ਐਕਟ ਦਾ ਹੈਗਾ, ਉਹਦੇ 'ਚ ਅਸੀਂ 16 ਕੇਸ ਰਜਿਸਟਰ ਕੀਤੇ, ਜਿਹਦੇ ਵਿੱਚ ਅਸੀਂ 37 ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਜਿਹਦੇ 'ਚ ਅਸੀਂ 35 ਪਿਸਟਲ ਓਬਲੀਕ ਮਾਊਜ਼ਰਸ ਰਿਕਵਰ ਕੀਤੇ ਹੈ, ਰਿਵਾਲਵਰ ਅਸੀਂ ਤਿੰਨ ਕੀਤੇ ਹੈ, ਰਾਈਫਲ ਇੱਕ ਕੀਤੀ ਹੈ, 35 ਮੈਗਜ਼ੀਨ ਕੀਤੇ ਹੈ ਤੇ 129 ਕਾਰਟ੍ਰਿਜਸ ਕੀਤੇ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਤੇ ਪੰਜਾਬ ਪੁਲਿਸ ਵਚਨਬੱਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।